ਸਿੱਧੂ ਦੀ ਬਰਸੀ ਮਨਾਈ ਜਾਣੀ ਹੈ ਬਾਰਾਂ ਫਰਵਰੀ ਤੋਂ ਬਾਅਦ।
ਸਾਨੂੰ ਕਹਿ ਲਓ ਕਿ ਕੇਂਦਰ ਦੀ ਸਰਕਾਰ ਹੋਵੇ ਚਾਹੇ ਸਟੇਟ ਦੀ ਸਰਕਾਰ ਹੋਵੇ, ਸਾਨੂੰ ਹਜੇ ਤੱਕ ਕਿਉਂ ਕਰਦੀਆਂ ਸਰਕਾਰਾਂ?
ਪੰਦਰਾਂ ਫਰਵਰੀ ਹੁਣ ਮੈਂ ਫਤਿਹ ਬੁਲਾਉਣ ਲੱਗਾ ਤੇ ਆਪਣੀ ਜ਼ਿੰਮੇਵਾਰੀ ਨੂੰ ਸਾਰੇ ਨੇ ਸਮਝਣਾ, ਕਾਫਲੇ
ਇਹ ਜਾਣ ਬੁੱਝ ਕੇ ਸਿੱਖਾਂ ਨੂੰ ਚੜਾਉਂਦੀਆਂ ਸਰਕਾਰਾਂ।
ਇਹ ਕਰਿਆ ਸੀ ਸਿੱਖਾਂ ਨੇ, ਉਹ ਕਰਿਆ ਸੀਗਾ। ਸਿੱਖਾਂ ਤੇ ਜਦੋਂ ਵੀ ਜ਼ੁਲਮ ਹੋਇਆ, ਸਿੱਖ ਹਮੇਸ਼ਾ ਇਕੱਠੇ ਹੋਏ ਨੇ। ਸਿੱਖਾਂ ਦਾ ਹਾਂ।
ਸਟੇਟਹੁੱਡ ਦੀ ਲੋੜ ਹੈ।
ਫਰਕ ਇੰਨਾ ਕਿ ਵੀ ਸਾਡੀ ਸਮਝ 'ਚ ਜ਼ਰੂਰ ਫਰਕ ਪੈ ਸਕਦਾ ਵੀ ਉਦੋਂ ਵੱਖਰਾ ਸੀ, ਅੱਜ ਵੱਖਰਾ ਆ, ਤੇ ਉਹ ਬਰਾਬਰ ਚੱਲ ਬਰਾਬਰ ਰਿਹਾ।
ਚਰਚਾ ਚੱਲਦੀ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਬਾਦਲ ਦਲ ਨਾਲ ਜਿਹੜਾ ਬਾਦਲ ਨਾਲ ਸਮਝੌਤੇ ਦੀ ਵੀ ਗੱਲ ਕਰਦੇ ਆ, ਕੀ ਇਹ ਸਿਧਾਂਤਕ ਤੌਰ ਤੇ ਸਿਰੇ ਚੜ੍ਹ ਸਕਦਾ?
ਉਹ ਇੱਕ ਪੰਥਕ ਧਿਰ ਨਾਲੋਂ ਇੱਕ ਪੋਲੀਟੀਕਲ ਪਾਰਟੀ ਜ਼ਿਆਦਾ ਆਪਦੇ ਆਪ ਨੂੰ ਵਿਚਰਦੇ ਆ।
ਪਰ ਉਹਦਾ ਪੰਥਕ ਅਖਵਾਉਂਦੇ ਆ ਨਾ ਆਪਣੇ ਆਪ ਨੂੰ।
ਨਹੀਂ, ਦੇਖੋ, ਪੰਥਕ ਅਖਵਾਉਣਾ ਤੇ ਪੰਥਕ ਹੋਣ 'ਚ ਫਰਕ ਆ ਜੀ। ਜਾਂ ਉਹ ਸਰਸੇ ਸਾਧ ਵਾਲਾ ਸਾਰਾ ਉਹਨਾਂ ਤੇ ਦੋਸ਼ ਲੱਗਿਆ, ਉਦੋਂ ਉਹਨਾਂ ਨੇ ਕਿਉਂ ਨਹੀਂ, ਜੇ ਉਹਨਾਂ ਕੋਲੇ ਪਾਵਰ ਵੀ ਸੀ, ਉਹਨਾਂ ਨੇ ਕਿਉਂ ਨਹੀਂ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਕਿਉਂ ਨਹੀਂ ਉਹ ਅਰੈਸਟ ਹੋਈਆਂ?
ਹੂੰ ਹੂੰ ਸੋ ਸਾਡੇ ਨਾਲ ਪੰਥਕ ਉਮੀਦਵਾਰ ਭਾਈ ਮਨਦੀਪ ਸਿੰਘ, ਜਿਨ੍ਹਾਂ ਨੇ ਤਰਨਤਾਰਨ ਦੀ ਜਿਮਨੀ ਇਲੈਕਸ਼ਨ ਲੜੀ ਸੀ।
ਜੋ ਸਟੇਜ ਦੇ ਖੱਬੇ ਪਾਸੇ ਝੰਡੇ ਸਾਹਿਬ ਆਰਾਮ ਨਾਲ ਇੱਧਰ ਆਣ ਕੇ ਤੁਸੀਂ ਝੰਡੇ ਲੈ ਕੇ ਤੇ
ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਕ ਜ਼ਰੂਰੀ ਬੇਨਤੀ ਹੋਰ ਹੈ, ਪੰਦਰਾਂ ਫਰਵਰੀ ਨੂੰ ਚੌਕੀ
ਅੱਜ ਦੇ ਇਸ ਪੰਥਕ ਇਕੱਠ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਸਾਨੂੰ ਕਹਿ ਲਓ ਕਿ ਕੇਂਦਰ ਦੀ ਸਰਕਾਰ ਹੋਵੇ ਚਾਹੇ ਸਟੇਟ ਦੀ ਸਰਕਾਰ ਹੋਵੇ, ਸਾਨੂੰ ਹਜੇ ਤੱਕ ਗੁਲਾਮੀ ਦਾ ਹੀ ਅਹਿਸਾਸ ਕਰਾ ਰਹੀ ਹੈ ਸਰਕਾਰਾਂ।
ਮਾਨ ਦੀਪ ਸਿੰਘ ਸਿੱਧੂ ਦੀ ਬਰਸੀ ਮਨਾਈ ਜਾਣੀ ਹੈ। ਬਾਰਾਂ ਫਰਵਰੀ ਤੋਂ ਬਾਅਦ ਪੰਦਰਾਂ ਫਰਵਰੀ ਤੁਸੀਂ ਨਾ ਭੁੱਲਿਓ, ਕਿਉਂਕਿ ਇਹ ਤੁਹਾਡੇ ਆਪਣੇ ਪ੍ਰੋਗਰਾਮ ਨੇ, ਕੌਮ ਦੀ ਸ਼ਮੂਲੀਅਤ ਨੂੰ ਨਾਲ ਹੀ ਉੱਥੇ ਸਫਲ ਹੋਣੇ ਆ।
ਇਹ ਸਾਫ਼ ਨਜ਼ਰ ਆ ਰਿਹਾ ਕਿ ਚੁਰਾਸੀ ਤੋਂ ਲੈ ਕੇ ਹੁਣ ਤੱਕ ਸਿੱਖਾਂ ਨਾਲ ਹੋਇਆ ਕੀ ਹੈ।
ਮੇਰੀਆਂ ਮਾਵਾਂ ਦਾ ਬਹੁਤ ਬਹੁਤ ਧੰਨਵਾਦ, ਭੈਣਾਂ ਦਾ ਧੰਨਵਾਦ, ਨੌਜਵਾਨਾਂ ਦਾ, ਬਜ਼ੁਰਗਾਂ ਦਾ, ਨਿਹੰਗ ਸਿੰਘਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪਰ ਕਿਤੇ ਨਾ ਕਿਤੇ ਸਾਨੂੰ ਵੇਖਣਾ ਵੀ ਚਾਹੀਦਾ, ਸਾਡੇ ਜਿਹੜੇ ਕੌਮ ਦੇ ਆਗੂ ਨੇ, ਸਾਡੇ ਜਰਨੈਲ ਨੇ, ਪਰ ਸਾਨੂੰ ਇਹ ਚੀਜ਼ ਵੀ ਸੋਚਣੀ ਚਾਹੀਦੀ ਕਿਤੇ ਨਾ ਕਿਤੇ ਜਿਹੜਾ ਦਿੱਲੀ ਦੇ ਵਿੱਚ ਕਤਲੇਆਮ ਹੋਇਆ ਸੀ ਚੁਰਾਸੀ ਦੇ ਟਾਈਮ ਤੇ, ਨਸਲਕੁਸ਼ੀ ਹੋਇਆ ਸੀ, ਉਹਦੇ ਮੁਤੱਲਕ ਜੇ ਕੱਲ ਪਰਸੋਂ ਜੇ ਇੱਕ ਨਿਊਜ਼ ਆਈ ਸੀ, ਸੱਜਣ ਕੁਮਾਰ ਨੂੰ ਬਰੀ ਕਰ ਦਿੱਤਾ।
ਬਲਜਿੰਦਰ ਸਿੰਘ ਜੀ ਗੁਰੂ ਖਾਲਸਾ ਗੁਰਦਾਸਪੁਰ ਧੰਨਵਾਦ। ਅਜੇਪਾਲ ਸਿੰਘ ਜੀ ਢਿੱਲੋਂ ਦਾ ਧੰਨਵਾਦ। ਮਨਜੀਤ ਸਿੰਘ ਜੀ ਫੇਰੂ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰਭਜੋਤ ਸਿੰਘ ਦਾ ਧੰਨਵਾਦ। ਮੇਰੇ ਖਿਆਲ ਮੈਂ ਕੋਈ ਨਾਂ ਨਹੀਂ ਛੱਡਿਆ।
ਇਹ ਕਹਿ ਲਓ ਕਿ ਸਿੱਖਾਂ ਦੇ ਉੱਤੇ ਨੂਣ ਛਿੜਕਣ ਵਾਲੀ ਗੱਲ ਹੈ, ਇਹ ਬਹੁਤ ਮੰਦਭਾਗੀ ਗੱਲ ਹੈ।
ਰਣਜੀਤ ਸਿੰਘ ਸਾਡਾ ਭਰਾ, ਉਹਦਾ ਧੰਨਵਾਦ। ਇੱਥੇ ਮੈਨੂੰ ਸੁਖਵੀਰ ਸਿੰਘ ਡਰੌਲੀ ਸਾਹਿਬ ਮਿਲੇ, ਉਹਨਾਂ ਦਾ ਧੰਨਵਾਦ।
ਪਰ ਕਹਿ ਲਓ ਕਿ ਸਿੱਖਾਂ ਦੇ ਨਾਲ ਹੀ ਹਮੇਸ਼ਾ ਇਸ ਤਰ੍ਹਾਂ ਕਿਉਂ ਕਰਦੀਆਂ ਸਰਕਾਰਾਂ?
ਹੁਣ ਮੈਂ ਹੁਣ ਮੈਂ ਫਤਿਹ ਬੁਲਾਉਣ ਲੱਗਾ ਤੇ ਆਪਣੀ ਜ਼ਿੰਮੇਵਾਰੀ ਨੂੰ ਸਾਰੇ ਨੇ ਸਮਝਣਾ, ਕਾਫਲੇ 'ਚ ਰਹਿਣਾ ਹੈ।
ਇਹ ਜਾਣ ਬੁੱਝ ਕੇ ਸਿੱਖਾਂ ਨੂੰ ਚੜਾਉਂਦੀਆਂ ਸਰਕਾਰਾਂ। ਇਹ ਬਹੁਤ ਜ਼ਿਆਦਾ ਗਲਤ ਕਰਦੀਆਂ ਸਰਕਾਰਾਂ ਸਾਡੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਭਾਈ ਮਨਦੀਪ ਸਿੰਘ। ਇਦਾਂ ਹੀ ਸਾਡੇ ਨਾਲ ਭਾਈ ਜਲਬੇੜਾ ਵੀ ਹਾਜ਼ਰ ਨੇ। ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਦੇ ਪੰਥਕ ਇਕੱਠ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਦੇ ਪੰਥਕ ਇਕੱਠ ਬਾਰੇ ਆਪਣੀ ਆਜ਼ਾਦੀ ਲਈ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਪਊਗਾ।
ਹਾਂ
ਘਰ ਘਰ 'ਚ ਆਜ਼ਾਦੀ ਦੀ ਗੱਲ ਚੱਲੇ, ਸਾਡੀ ਆ ਸੱਥਾਂ ਤੇ ਗੱਲ ਚੱਲੇ, ਸਾਡੇ ਨੌਜਵਾਨ ਸਾਡੇ ਬਜ਼ੁਰਗਾਂ ਨਾਲ ਗੱਲਾਂ ਕਰਨ ਆਪਣੇ ਰਾਜ ਭਾਗ ਦੀਆਂ।
ਹੂੰ ਹੂੰ
ਨਹੀਂ ਭਾਈ ਇਤਿਹਾਸ ਬਣ ਕੇ ਰਹਿ ਜਾਓਗੇ। ਅਸੀਂ ਕੋਈ ਮਿਊਜ਼ੀਅਮ ਬਣ ਕੇ ਨਹੀਂ ਰਹਿਣਾ ਵੀ ਸਿੱਖਾਂ ਨੇ ਇਹ ਕਰਿਆ ਸੀ, ਸਿੱਖਾਂ ਨੇ ਉਹ ਕਰਿਆ ਸੀਗਾ। ਸਿੱਖਾਂ ਤੇ ਜਦੋਂ ਵੀ ਜ਼ੁਲਮ ਹੋਇਆ, ਸਿੱਖ ਹਮੇਸ਼ਾ ਇਕੱਠੇ ਹੋਏ ਨੇ। ਸਿੱਖਾਂ ਦਾ ਹਾਂ, ਸਿੱਖ ਹਮੇਸ਼ਾ ਇਕੱਠੇ ਹੋਏ ਨੇ।
ਸਟੇਟਹੁੱਡ ਦੀ ਲੋੜ ਹੈ।
ਜਦੋਂ ਇਕੱਠੇ ਹੋਏ ਨੇ, ਇਕੱਠੇ ਹੋ ਕੇ ਆਪਣਾ ਇਹਨਾਂ ਨੇ ਰਾਜ ਭਾਗ ਸਾਂਭਿਆ ਹੈ ਨਾ। ਅੱਜ ਵੀ ਸਰਕਾਰਾਂ ਸਾਡੇ ਤੇ ਜ਼ੁਲਮ ਕਰ ਰਹੀਆਂ ਨੇ, ਅੱਜ ਵੀ ਸਾਨੂੰ ਇਕੱਠੇ ਹੋ ਕੇ ਭਾਈ ਆਪਣਾ ਘਰ ਲੈਣ ਦੀ ਲੋੜ ਹੈ। ਠੀਕ ਹੈ, ਜਦੋਂ ਆਪਣੇ ਕੋਲ ਆਪਣਾ ਘਰ।
ਹਰਿਆਣੇ ਦੇ ਵਿੱਚ ਤੁਸੀਂ ਉਹਨਾਂ ਸਿੱਖਾਂ ਦੇ ਵਿੱਚ ਕੀ ਭਾਵਨਾ ਵੇਖਦੇ ਹੋ?
ਦੇਖੋ, ਸਾਰਿਆਂ 'ਚ ਹੈ ਭਾਈ, ਹੈ ਨਾ। ਸਿੱਖ ਕੌਮ ਜਿਹੜਾ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੈ, ਜਿਹੜਾ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੈ ਨਾ, ਉਹਨਾਂ ਨੂੰ ਪਤਾ ਭਾਈ ਵੀ ਰਾਜ ਬਿਨਾ ਨਾ ਧਰਮ ਚਲਾ ਹੈ, ਧਰਮ ਬਿਨਾ ਸਭ ਦਲੈ ਮਲੈ ਹੈ।
ਮਿਹਰਬਾਨੀ। ਸੋ ਸਾਡੇ ਨਾਲ ਦਲ ਖਾਲਸਾ ਦੇ ਆਗੂ ਭਾਈ ਦਿਲਬਾਗ ਸਿੰਘ ਜੀ, ਅੱਜ ਦੇ ਇਕੱਠ ਨੂੰ ਕੀ ਦੇਖਦੇ ਹੋ ਔਰ ਕੀ ਮੈਸੇਜ ਆਏਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੁਬਾਰਾ ਫੇਰ ਜਿਹੜੀਆਂ ਜਥੇਬੰਦੀਆਂ ਖਿਲਰੀਆਂ ਪਈਆਂ ਸਨ, ਸਾਡੀ ਤਾਕਤ ਜਿਹੜੀ ਆ ਖਿੰਡੀ ਹੋਈ ਸੀ। ਸੋ ਜਿਹੜਾ ਜਿਹੜਾ ਬੰਦਾ ਵੀ ਪੰਜਾਬ ਦੀ ਪੰਥ ਦੀ ਗੱਲ ਕਰਦਾ, ਕਿਉਂਕਿ ਸੰਗਤ ਜਿਹੜੀ ਆ ਐਸੀ ਗੱਲ ਕੋਈ ਨਹੀਂ ਗੀ, ਜਿਹੜੇ ਆਜ਼ਾਦੀ ਦੇ ਘੁਲਾਟੀਏ ਹੁੰਦੇ ਨੇ ਜਿਹੜੇ ਉਹ ਬਿਲਕੁਲ ਬੜੇ ਇੰਨੇ ਵੀ ਬਹੁਤ ਵੱਡੀ ਗੱਲ ਆ, ਇਹ ਉਹ ਸੀਮਿਤ ਮਾਤਰਾ 'ਚ ਹੁੰਦੇ ਨੇ, ਪਰ ਸੰਘਰਸ਼ ਜਿਹੜਾ ਹਮੇਸ਼ਾ ਹੀ ਜਿਹੜੇ ਬੰਦੇ ਅੱਗੇ ਹੋ ਕੇ ਲੜਦੇ ਨੇ ਉਹਨਾਂ ਦੇ ਹੱਥ ਵਿੱਚ।
ਹੂੰ ਹੂੰ ਇਹ ਜਰਨੈਲ ਹੀ ਆ ਸਾਰੇ।
ਇਹ ਸਾਰੇ ਜਰਨੈਲ ਨੇ, ਯੋਧੇ ਨੇ, ਬੜੇ ਚਿਰਾਂ ਤੋਂ ਇਹ ਇਸ ਸੰਘਰਸ਼ ਦੇ ਵਿੱਚ ਅੱਗੇ ਹੋ ਕੇ ਲੜ ਰਹੇ ਨੇ।
ਸੋ ਦਿਲਬਾਗ ਸਿੰਘ ਹੋਣਾ ਦਾ ਕਹਿਣਾ ਕਿ ਜਿੰਨੀ ਸੰਗਤ ਪਹੁੰਚੀ ਹੈ ਜਰਨੈਲ ਨੇ, ਇਹਨੂੰ ਸੰਗਤ ਦੇ ਰੂਪ ਦੇ ਵਿੱਚ ਤੇ ਕੌਮ ਦੇ ਜਰਨੈਲਾਂ ਦੇ ਰੂਪ ਵਿੱਚ ਦੇਖਿਆ ਜਾਵੇ। ਹਾਂਜੀ, ਆ ਭਾਈ ਹਰਦੀਪ ਸਿੰਘ ਮਹਾਰਾਜ ਜੀ, ਆ ਤੁਸੀਂ ਤਾਂ ਬਹੁਤ ਸੰਘਰਸ਼ ਹੰਢਾਇਆ, ਉਹਨਾਂ ਸਮਿਆਂ ਤੇ ਹੁਣ ਦੇ ਸਮਿਆਂ 'ਚ ਕੀ ਫਰਕ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜੋ ਸਾਡੇ ਨਾਲ ਉਦੋਂ ਵੀ ਹੋ ਰਿਹਾ ਸੀ ਉਹ ਤਕਰੀਬਨ ਅੱਜ ਵੀ ਹੋ ਰਿਹਾ। ਫਰਕ ਇੰਨਾ ਕਿ ਵੀ ਸਾਡੀ ਸਮਝ 'ਚ ਜ਼ਰੂਰ ਫਰਕ ਪੈ ਸਕਦਾ ਵੀ ਉਦੋਂ ਵੱਖਰਾ ਸੀ, ਅੱਜ ਵੱਖਰਾ ਆ, ਤੇ ਉਹ ਬਰਾਬਰ ਚੱਲ ਬਰਾਬਰ ਰਿਹਾ। ਤੇ ਸਾਨੂੰ ਇਸ ਵਾਸਤੇ ਸਾਰਿਆਂ ਨੂੰ ਹੀ ਇਕੱਤਰ ਹੋ ਕੇ ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ ਨਾ, ਸਾਰੀਆਂ ਜਥੇਬੰਦੀਆਂ ਨੂੰ ਇਕੱਠਿਆਂ ਹੋ ਕੇ ਅਗਲੇ ਸਾਂਝੇ ਪ੍ਰੋਗਰਾਮ ਦੇ ਕੇ ਤੇ ਅਕਾਲ ਤਖਤ ਸਾਹਿਬ ਨੂੰ ਯਾਦ ਕਰਾਉਣਾ ਚਾਹੀਦਾ। ਤੇ ਸਾਡਾ ਜਿਹੜਾ ਸੰਘਰਸ਼ ਵਿੱਚ ਉਦੋਂ ਦਾ ਉੱਥੇ ਚੱਲ ਰਿਹਾ।
ਚਰਚਾ ਚੱਲਦੀ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਬਾਦਲ ਦਲ ਨਾਲ ਜਿਹੜਾ ਬਾਦਲ ਨਾਲ ਸਮਝੌਤੇ ਦੀ ਵੀ ਗੱਲ ਕਰਦੇ ਆ, ਕੀ ਇਹ ਸਿਧਾਂਤਕ ਤੌਰ ਤੇ ਸਿਰੇ ਚੜ ਸਕਦਾ?
ਨਹੀਂ, ਇਹ ਅਜੇ ਅੱਜ ਤੋਂ ਅੱਜ ਦੀਆਂ ਗੱਲਾਂ ਨਹੀਂ ਹੈਗੀਆਂ। ਇਹ ਉਦੋਂ ਬਾਅਦ ਜੇ ਉਹ ਸੁਖਬੀਰ ਹੋਣੀ ਉਧਰੋਂ ਕੋਈ ਆਪਦਾ ਅਕਾਲ ਤਖਤ ਸਾਹਿਬ ਦੇ ਭਗੌੜੇ ਨੇ, ਜੇ ਉਹ ਅਕਾਲ ਤਖਤ ਸਾਹਿਬ ਨੂੰ ਆਪਦਾ ਉੱਥੋਂ ਜਥੇਦਾਰੀ ਤੋਂ ਅਸਤੀਫਾ ਦੇ ਦਿੰਦੇ ਨੇ ਆਪਦੇ ਪ੍ਰਧਾਨਗੀ ਤੋਂ, ਤੇ ਉਦੋਂ ਬਾਅਦ ਬਾਕੀ ਜੋ ਉਹਨੂੰ ਸਜ਼ਾ ਲੱਗੀ ਸੀ ਉਹ ਪੂਰੀ ਨਹੀਂ ਕੀਤੀ, ਜਦੋਂ ਉਹ ਪੂਰੀ ਕਰ ਲਊਗਾ ਉਦੋਂ ਬਾਅਦ ਕੋਈ ਸੋਚਿਆ ਜਾ ਸਕਦਾ।
ਹੂੰ
ਅੱਜ ਕੋਈ ਵਿਚਾਰ ਨਹੀਂ ਇਹੋ ਜਿਹੀ ਹੋ ਸਕਦਾ।
ਚਲੋ, ਇਹ ਇਸੇ ਤਰ੍ਹਾਂ ਭਾਈ ਮਨਦੀਪ ਸਿੰਘ ਸਿੱਧੂ ਸਾਡੇ ਨਾਲ ਆ। ਸਿੱਧੂ ਸਾਹਿਬ, ਅੱਜ ਦੇ ਸੰਦਰਭ ਦੇ ਵਿੱਚ ਇਹ ਜਿਹੜਾ ਇਕੱਠ ਹੋਇਆ, ਚਾਲੀ ਸਾਲ ਬਾਅਦ ਜਿਹੜਾ ਫੇਰ ਇੱਕ ਵਾਰੀ ਕੋਸ਼ਿਸ਼ ਕੀਤੀ ਗਈ ਆ, ਕੀ ਕੀ ਪੰਥਕ ਫੈਸਲੇ ਲੈਣ ਦੀ ਲੋੜ ਆ?
ਦੇਖੋ, ਪੰਥ ਤਾਂ ਪਹਿਲਾਂ ਸਾਰੇ ਪੰਥ ਨੂੰ ਇੱਕ ਹੋਣਾ ਪਊਗਾ ਜੀ। ਜਿਵੇਂ ਇੱਥੋਂ ਅੱਜ ਸ਼ੁਰੂਆਤ ਹੋਈ ਹੈ ਇਸ ਚੀਜ਼ ਦੀ ਵੀ ਸਾਰੇ ਆਪਦਾ ਜਿਵੇਂ ਆਪਦਾ ਨਿੱਜ ਛੱਡ ਕੇ, ਆਪਦੀ ਪਾਰਟੀਬਾਜ਼ੀ ਛੱਡ ਕੇ ਅਸੀਂ ਪੰਥ ਪ੍ਰਤੀ ਸੱਚੇ ਹੋ ਕੇ ਇਕੱਠੇ ਹੋ ਕੇ ਚੱਲੇ ਆ ਜੀ। ਇਹੀ ਚੀਜ਼ ਦੀ ਸਾਨੂੰ ਲੋੜ ਆ ਵੀ ਜੇ ਆਪਾਂ ਪੰਥਕ ਕਾਰਜਾਂ ਕਰਕੇ ਤੇ ਆਪਣੇ ਪੰਥ ਨੂੰ ਪ੍ਰਮੁੱਖ ਰੱਖਦੇ ਹੋਏ ਆਪਾਂ ਨੂੰ ਇਕੱਠੇ ਹੋਣਾ ਪਊਗਾ।
ਅੱਛਾ, ਤੁਸੀਂ ਕਿਹਾ ਕਿ ਸਾਰੇ ਪੰਥਕ ਨੂੰ ਇਕੱਠੇ ਹੁੰਦੇ, ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਆਪਣੇ ਆਪ ਨੂੰ ਪੰਥਕ ਮੰਨਦਾ, ਕੀ ਸਿਧਾਂਤਕ ਤੌਰ ਤੇ ਉਹਨਾਂ ਨਾਲ ਕੋਈ ਰਲੇਵਾ ਹੋ ਸਕਦਾ?
ਨਹੀਂ, ਦੇਖੋ, ਸ਼੍ਰੋਮਣੀ ਅਕਾਲੀ ਦਲ ਬਾਦਲ ਜੇ ਆਪਾਂ ਗੱਲ ਕਰੀਏ, ਉਹ ਇੱਕ ਪੰਥਕ ਧਿਰ ਨਾਲੋਂ ਇੱਕ ਪੋਲੀਟੀਕਲ ਪਾਰਟੀ ਜ਼ਿਆਦਾ ਆਪਦੇ ਆਪ ਨੂੰ ਵਿਚਰਦੇ ਆ।
ਪਰ ਉਹਦਾ ਪੰਥਕ ਖਵਾਉਂਦੇ ਆ ਨਾ ਆਪਣੇ ਆਪ ਨੂੰ।
ਨਹੀਂ, ਦੇਖੋ, ਪੰਥਕ ਅਖਵਾਉਣਾ ਤੇ ਪੰਥਕ ਹੋਣ 'ਚ ਫਰਕ ਆ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਦੋਸ਼ ਉਹਨਾਂ ਤੇ ਲੱਗਿਆ ਹੋਇਆ ਉਸ ਵੇਲੇ, ਜਾਂ ਉਹ ਸਰਸੇ ਸਾਧ ਵਾਲਾ ਸਾਰਾ ਉਹਨਾਂ ਤੇ ਦੋਸ਼ ਲੱਗਿਆ, ਉਦੋਂ ਉਹਨਾਂ ਨੇ ਕਿਉਂ ਨਹੀਂ, ਜੇ ਉਹਨਾਂ ਕੋਲੇ ਪਾਵਰ ਵੀ ਸੀ, ਉਹਨਾਂ ਨੇ ਕਿਉਂ ਨਹੀਂ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਕਿਉਂ ਨਹੀਂ ਉਹ ਅਰੈਸਟ ਹੋਈਆਂ?
ਹੂੰ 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 ਹੂੰ
ਇਹ ਪੰਥਕ ਕਾਰਜ ਹੁੰਦੇ ਆ ਜੀ ਜਿਹੜੇ।
ਹੋਰ ਕੀ ਜੇ ਹੋਰ ਕਿਹੜਾ ਕਿਹੜਾ ਜਿਹੜਾ ਵਾ ਆਪਣਾ ਕੋਸ਼ਿਸ਼ ਜਾਂ ਕੋਈ ਯਤਨ ਹੋਣਾ ਚਾਹੀਦਾ?
ਨਹੀਂ, ਦੇਖੋ, ਯਤਨ ਤਾਂ ਇਹੀ ਆ ਵੀ ਪਹਿਲਾਂ ਤਾਂ ਪੰਥਕ ਆਪਾਂ ਨੂੰ ਪਛਾਣ ਕੇ ਇਕੱਠੇ ਹੋਣੇ ਚਾਹੀਦੇ ਆ, ਫਿਰ ਪੰਜ ਮੈਂਬਰੀ ਜਿਹੜੀ ਸਾਡੀ ਕਮੇਟੀ ਦਾ ਐਲਾਨ ਕਰਨਗੇ, ਉਹ ਬਹਿ ਕੇ ਜੋ ਸਾਡਾ ਫੈਸਲਾ ਲੈਣਗੇ, ਸਾਰਿਆਂ ਦੇ ਸਭ ਨੂੰ ਉਹ ਬਿਨਾਂ ਸ਼ਰਤ ਤੋਂ ਮਨਜ਼ੂਰ ਹੋਣਗੇ।
ਸੋ ਹੋਰ ਵੀ ਸਾਡੇ ਨਾਲ ਗੁਰਸਿੱਖ ਵੀਰ ਨੇ। ਆ ਵੀਰ ਜੀ,
ਤੁਸੀਂ ਮੇਰਾ ਫੇਸਬੁੱਕ ਤੇ ਹਰਜਿੰਦਰ ਸਿੰਘ ਘੁਮਾਣ
ਤੇ ਆਪਣੇ ਘੁਮਾਣ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਅੱਜ ਦਾ ਇਕੱਠ ਹੋਇਆ, ਇਹਦੇ ਵਿੱਚ ਕੋਈ ਪੰਥਕ ਮੈਸੇਜ ਜਾਵੇਗਾ?
ਦੇਖੋ ਜੀ, ਪੰਥ ਨੂੰ ਅੱਜ ਇਕੱਤਰਤਾ ਦੀ ਬਹੁਤ ਲੋੜ ਆ। ਸਭ ਤੋਂ ਪਹਿਲਾਂ ਤਾਂ ਸਾਡਾ ਜਿੰਨਾ ਚਿਰ ਪੰਥ ਇਕੱਤਰ, ਅਸੀਂ ਆਪੋ ਆਪਣੇ ਤੌਰ ਤੇ ਨਿੱਜ ਸਵਾਰਥ ਲਈ ਬੇਸ਼ੱਕ ਅਸੀਂ ਪੰਥ ਦਾ ਨਾਂ ਲੈ ਕੇ, ਪੰਥ ਦੇ ਦੇ ਨਾਂ ਤੇ ਧੜੇ ਬਣਾ ਕੇ ਜਾਂ ਪੰਥ ਨੂੰ ਵਰਤ ਕੇ ਅਸੀਂ ਤੁਰੇ ਫਿਰਦੇ ਹਾਂ, ਉਹਦੇ ਨਾਲ ਸਾਡਾ ਸਵਾਰਨ ਵਾਲਾ ਕੁਝ ਨਹੀਂ। ਸਾਡੀ ਪੰਥ ਦੇ ਲਈ ਸਾਨੂੰ ਇੱਕ ਇਕਜੁੱਟ ਸਭ ਤੋਂ ਪਹਿਲਾਂ ਹੋਣੀ ਜ਼ਰੂਰੀ ਹੈ, ਫਿਰ ਪੰਥ ਦੇ ਲਈ ਚੰਗੇ ਡਿਸੀਜਨ, ਚੰਗੇ ਵਧੀਆ ਇਨਸਾਨ ਜੋ ਨਿੱਜ ਸਵਾਰਥ ਛੱਡ ਕੇ ਪੰਥ ਤੇ ਪੰਥ ਦੀ ਚੜ੍ਹਦੀ ਕਲਾ ਲਈ ਤੁਰਨਾ ਬਹੁਤ ਜ਼ਰੂਰੀ ਹੈ ਸਾਨੂੰ।
ਸੋ ਘੁਮਾਣ ਸਾਹਿਬ ਦਾ ਕਹਿਣਾ ਕਿ ਸਿਧਾਂਤਕ ਏਕਤਾ ਜਿਹੜੀ ਆ ਪੰਥ ਦੀ ਚੜ੍ਹਦੀ ਕਲਾ ਵਾਸਤੇ ਸਾਰਾ ਜਿਹੜੀ ਨੇੜਤਾ ਹੋਣੀ ਚਾਹੀਦੀ ਆ। ਜਥੇਦਾਰ ਜੀ, ਤੁਹਾਡੀ ਤੇ ਸਾਰੀ ਉਮਰ ਲੰਘ ਗਈ ਸਿੱਖ ਸੰਘਰਸ਼ ਦੇ ਵਿੱਚ, ਕੀ ਖੱਟਿਆ ਕੀ ਪਾਇਆ?
ਨੁਕਸਾਨ ਹੀ ਪਾਇਆ, ਖੱਟਿਆ ਤੇ ਕੱਖ ਨਹੀਂ ਹੈ।
ਹਾਂ,
ਹੁਣ ਕੋਸ਼ਿਸ਼ ਕਰ ਰਹੇ ਹਾਂ, ਕੁਝ ਖੱਟਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਪੂਰੀ ਕੌਮ ਨੂੰ ਸਾਥ ਦੇਣਾ ਚਾਹੀਦਾ ਆਪਣਾ ਤੇ ਖਾਲਿਸਤਾਨ ਬਣਾਉਣਾ ਚਾਹੀਦਾ।
ਹੂੰ ਹੂੰ
ਖਾਲਿਸਤਾਨ ਨਾਲ ਹੀ ਆਪਣੇ ਕੌਮ ਦੀ ਆਜ਼ਾਦੀ ਆ। ਇਸ ਤਰ੍ਹਾਂ ਦੇ ਆਪਾਂ ਗੁਲਾਮ ਹੀ ਰਹਿ ਰਹੇ ਹਾਂ, ਉਹ ਗੁਲਾਮ ਹੀ ਰਹਿੰਦੇ ਰਹਾਂਗੇ, ਨਹੀਂ ਮੰਨਦੇ ਤੇ।
ਸੋ ਵੱਖ-ਵੱਖ ਬੁਲਾਰਿਆਂ ਦਾ ਇਹੀ ਆ ਕਿ ਜੇਕਰ ਗਲੋਂ ਗੁਲਾਮੀ ਲਾਹੁਣੀ ਆ ਤਾਂ ਏਕਤਾ ਜ਼ਰੂਰੀ ਆ ਤੇ ਆਪਣੀ ਪੰਥਕ ਸਰਕਾਰ, ਆਪਣੀ ਪੰਥਕ ਸਟੇਟਹੁੱਡ ਜਿਹੜੀ ਆ ਉਹ ਬਣਾਉਣੀ ਜ਼ਰੂਰੀ ਆ।